ਭਾਬੀ, ਕੀ ਕੰਮ ਕਰੀ ਜਾਂਦੇ ਹੋ? ਤੁਹਾਡੇ ਕਾਰਨ ਤੇ ਮੈਂ ਛੁੱਟੀ ਕੀਤੀ ਆ, ਤੁਸੀਂ ਫਿਰ ਵੀ ਕੰਮ ਕਰੀ ਜਾਂਦੇ ਹੋ।
ਉਹ ਤੇ ਗੱਲ ਠੀਕ ਆ, ਤੈਨੂੰ ਪਤਾ ਮੰਮੀ ਕੱਲ ਦੇ ਯਾਤਰਾ ਗਏ ਹੋਏ ਆ। ਉਹਨਾਂ ਨੇ ਸਵੇਰ ਦਾ ਮੈਨੂੰ ਨਾ ਦੋ ਤਿੰਨ ਵਾਰੀ ਫੋਨ ਕਰਤਾ, ਕੁੜੀ ਨੇ ਰੋਟੀ ਖਾਧੀ, ਉਹਨੂੰ ਪੁੱਛਿਆ ਕਾਲਜ ਗਈ ਕਿ ਨਹੀਂ।
ਉਹ ਤੇ ਹੈ।
ਮੈਂ ਤਾਂ ਉਹਨਾਂ ਨੂੰ ਆ ਵੀ ਨਹੀਂ ਦੱਸਿਆ ਤੂੰ ਅੱਜ ਛੁੱਟੀ ਕੀਤੀ ਹੋਈ ਆ। ਮੰਮੀ ਨੂੰ ਕੀ ਪਤਾ, ਉਹ ਕਿਹੜਾ ਨਾਲ ਗਏ ਸੀ। ਨਾਲੇ ਵੈਸੇ ਵੀ ਜਿੱਦਾਂ ਉਹ ਦੱਸਦੇ ਮੰਮੀ ਉਦਾਂ ਹੀ ਸਮਝ ਜਾਂਦੇ ਆ, ਤੈਨੂੰ ਤਾਂ ਪਤਾ ਹੀ ਆ।
ਚਲੋ ਭਾਬੀ, ਚਲੋ ਛੱਡੋ ਤੁਸੀਂ, ਮੈਂ ਕਹਿੰਨੀ ਆ ਭਾਜੀ ਨੂੰ ਤੇ ਆਪਾਂ ਜਾਂਦੇ ਆ।
ਤੂੰ ਛੱਡ ਪਰਾਂ, ਇਹਨਾਂ ਨੂੰ ਫੋਨ ਫਾਨ ਨਾ ਕਰੀ। ਜੇ ਜਾਣਾ ਤਾਂ ਆਪਾਂ ਦੋਵੇਂ ਹੋ ਜਾਂਦੇ ਆ। ਤੈਨੂੰ ਪਤਾ ਹੀ ਆ, ਐਵੇਂ ਆਪਣਾ ਵੀ ਸੜਾ ਜਿਹਾ ਮੂੰਹ ਬਣਾ ਕੇ ਆਣਗੇ, ਤੇਰਾ ਵੀ ਮੂਡ ਆਫ ਕਰਨਗੇ ਤੇ ਮੇਰਾ ਵੀ ਕਰਨਗੇ।
ਕੀ ਕਰਨ ਜਾਂਦੀ ਹੈ?
ਲੈ, ਮੈਂ ਤਾਂ ਵੈਸੇ ਜਾਂਦੀ ਮਿਲਣ ਵਾਸਤੇ, ਕੰਮ ਕਾਰ ਕਰਕੇ ਜਾਂਦੀ ਆ।
ਹੁਣ ਤੈਨੂੰ ਪਤਾ ਕਿ ਸਾਡੀ ਆਪਸ 'ਚ ਬਣ ਨਹੀਂ ਆਉਂਦੀ, ਉਹ ਤੁਹਾਨੂੰ ਭੜਕਾਉਂਦੀ ਹੈ। ਤੂੰ ਉਹਨਾਂ ਵੱਲ ਜਾ ਕੇ ਕਿਉਂ ਫਾਲਤੂ ਗੱਲਾਂ ਕਰਨੀ ਹੈ? ਕਿਉਂ ਬੋਲਦੀਆਂ ਆਪਸ 'ਚ ਤੁਸੀਂ, ਜਦ ਪਤਾ ਸਾਡੀ ਉਹਨਾਂ ਨਾਲ ਬਣ ਨਹੀਂ ਆਉਂਦੀ?
ਮੰਮੀ ਨੂੰ ਕੀ ਕਹਿ ਕੇ ਆਈ ਹੈ?
ਮੰਮੀ ਨੂੰ ਤੇ ਕੁਛ ਵੀ ਨਹੀਂ ਕਿਹਾ ਮੈਂ।
ਤੇ ਮੰਮੀ ਮੈਨੂੰ ਐਵੇਂ ਬੋਲਦੇ ਪਏ ਨੇ।
ਕੀ ਬੋਲੇ ਮੰਮੀ ਤੁਹਾਨੂੰ?
ਤੂੰ ਕੀ ਗੱਲ ਕਿਹਾ ਮੰਮੀ ਚਾਚੀ ਘਰ ਕਿਹੜੀ ਗੱਲ ਕੀਤੀ ਮੈਂ?
ਮੈਂ ਤੇ ਭਾਬੀ ਕੁਛ ਵੀ ਨਹੀਂ ਕਿਹਾ, ਉਲਟਾ ਸਗੋਂ ਤੁਸੀਂ ਆ ਚਾਚੀ ਜੀ ਨੂੰ ਮੇਰੇ ਵੱਲੋਂ ਕਹਿੰਦੇ ਪਏ ਸੀ। ਮੰਮੀ ਨੇ ਵੀ ਐਵੇਂ ਭੁੰਡਾ ਦੇ ਖੱਖੜ ਨੂੰ ਛੇੜ ਲਿਆ, ਆ ਕੇ ਮੈਨੂੰ ਚੰਮੜ ਗਏ ਨੇ। ਹੋਰ ਕੋਈ ਕੰਮ ਨਹੀਂ ਲੱਭਦਾ ਇਹਨਾਂ ਨੂੰ।
ਦਸ ਮਿੰਟ।
ਉਹ ਚੁੱਪ ਕਰ ਜਾ, ਬੋਲੀ ਜਾਨੀ ਐ, ਕੋਈ ਸਾਹ ਵੀ ਲੈ ਲਿਆ ਕਰ।
ਮੈਂ ਕਿਉਂ ਸਾਹ ਲਵਾਂ? ਤੁਸੀਂ ਤੇ ਆਂਦੇ ਮੇਰੇ ਤੇ ਹੈਵੀ ਹੁੰਦੇ ਪਏ ਹੋ। ਭਾਬੀ ਨੂੰ ਤਿਆਰ ਤੇ ਹੋਣ ਦੋ।
ਨਹੀਂ ਨਹੀਂ ਤਿਆਰ ਹੋਈ ਤੇ ਰਹਿਣ ਦੇ ਉਹਨੂੰ, ਕਿਤੇ ਨਹੀਂ ਜਾਣਾ ਅਸੀਂ।
ਕੀ ਗੱਲ ਹੋ ਗਈ ਆ?
ਭਾਬੀ, ਤੁਸੀਂ ਸਹੀ ਕਹਿੰਦੇ ਸੀ ਕਿ ਭਾਜੀ ਵਾਕਈ ਬਹੁਤ ਖੜੂਸ ਹੈਗੇ ਆ। ਮੈਂ ਸੋਚਦੀ ਸੀ ਕਿ ਭਾਜੀ ਨਹੀਂ ਬਹੁਤ ਅੱਛੇ ਹੈਗੇ ਆ, ਤੁਹਾਡੇ ਨਾਲ ਵੀ ਇਦਾਂ ਬਿਹੇਵ ਕਰਦੇ, ਮੇਰੇ ਨਾਲ ਵੀ, ਤੇ ਅੱਜ ਮੈਨੂੰ ਬਹੁਤ ਬੋਲੇ।
ਕੀ ਹੋ ਗਿਆ?
ਭਾਬੀ, ਦੇਖ ਲਓ, ਭਾਜੀ ਨੇ ਅੱਜ ਮੈਨੂੰ ਕਿੰਨਾ ਡਾਂਟਿਆ। ਅੱਗੇ ਨਹੀਂ ਮੈਨੂੰ ਡਾਂਟਦੇ, ਪਿਆਰ ਕਰਦੇ, ਅੱਜ ਮੈਨੂੰ ਇੰਨਾ ਡਾਂਟਿਆ ਇਹਨਾਂ ਨੇ।
ਸੁਣਨ ਦਿਓ।
ਮੈਂ ਮੰਮੀ ਨੂੰ ਫੋਨ ਕਰਕੇ ਦੱਸਦੀ ਆ ਹੁਣੇ।
ਜਾ, ਬਹੁਤੇ ਡਰਾਮੇ ਨਾ ਕਰ, ਕਹਦੇ ਜਿਹਨੂੰ ਕਹਿਣਾ, ਮੈਨੂੰ ਬਹੁਤੇ ਡਰਾਵੇ ਨਾ ਦੇ।
ਛੱਡੋ, ਕੀ ਹੁੰਦਾ ਤੁਹਾਨੂੰ ਵੀ?
ਡਰ ਪਾਉਂਦੇ ਆ ਤੁਸੀਂ ਵੀ।
ਐਵੇਂ ਤੁਸੀਂ ਉਹਨੂੰ ਕਾਹਤੋਂ ਬੋਲਣ ਦਿਓ?
ਮਜ਼ਾਕ ਕਰਦੇ ਨਾ ਅਗਲੇ ਮੈਨੂੰ, ਤਮਾਸ਼ਾ ਬਣਾਉਂਦੇ ਮੇਰਾ ਵੀ ਤੇਰਾ ਵਿਆਹ ਆ, ਤੂੰ ਕੀ ਲੈ ਕੇ ਆਇਆ ਵਾ। ਉਹਨਾਂ ਨੂੰ ਫੋਨ ਕਰਕੇ ਮੋਟਰਸਾਈਕਲ ਦੋ ਮੈਨੂੰ।
ਆਹ ਕੀ ਕਹਿੰਦੇ ਹੋ?
ਹੈਰਾਨ ਤੇ ਤੂੰ ਐ ਹੁੰਦੀ ਜਿਵੇਂ ਮੈਂ ਜਹਾਜ਼ ਮੰਗ ਲਿਆਂਦਾ ਵਾ।
ਧਿਆਨ ਨਾਲ ਇਹ ਜਿਹੜੇ ਕੱਪੜੇ ਕੱਢਦੀ ਪਈ ਨਾ, ਇਹਨਾਂ ਨੂੰ ਬੁਰਸ਼ ਵੀ ਮਾਰ ਲਈ। ਇੰਨੀ ਤੰਦ ਮੈਲ ਕਾਲਰਾਂ ਤੇ ਜੰਮੀ ਹੁੰਦੀ ਤੇਰੇ ਕੱਪੜੇ ਧੋਂਦੀ ਵੱਡੀ।
ਮੈਨੂੰ ਸਭ ਪਤਾ ਹੈ, ਮੈਂ ਧੋਂਦੀ ਪਈ ਨਾ, ਮੈਂ ਸਹੀ ਤਰੀਕੇ ਧੋਵਾਂਗੀ। ਤੁਸੀਂ ਫੋਨ ਚਲਾਓ, ਰੀਲਾਂ ਵੇਖੋ ਤੁਸੀਂ।
ਜ਼ਿਆਦਾ ਨਾ ਬੋਲ ਨਾ, ਕੰਮ ਕਰਨਾ ਕਰ। ਹਾਂ, ਨਹੀਂ ਤੇ ਮੈਂ ਮੰਮੀ ਨੂੰ ਜਾ ਕੇ ਅੰਦਰ ਕਹਿ ਦੇਣਾ, ਹੁਣ ਮੈਨੂੰ ਵੱਡੀ ਕਹਿ ਦੇ, ਉਹ ਵੱਡੀ ਕੇ ਜ਼ਬਾਨ ਲੜਾਉਂਦੀ ਹੈ।
ਕਰਦੀ ਪਈ ਆ ਕੰਮ। ਕਹਿ ਦੋ ਜਾ ਕੇ ਤੁਸੀਂ ਮੰਮੀ ਨੂੰ।
ਕੋਈ ਨਹੀਂ, ਕਹਿ ਦੇਣੀ ਆ, ਕੰਮ ਕਰ। ਫੋਨ ਮੈਂ ਚਲਾਣਾ ਹੀ ਹੈ, ਤੈਨੂੰ ਮੇਰੇ ਫੋਨ ਤੋਂ ਕਾਹਦਾ ਸਾੜਾ ਹੈ?
ਚਲਾਈ ਜਾਓ, ਮੈਂ ਤੁਹਾਨੂੰ ਕੀ ਕਿਹਾ? ਬਸ ਰੋਬ ਨਾ ਨਾ ਪਾਓ ਫੇਰ ਮੇਰੇ ਤੇ।
ਤੇ ਤੂੰ ਮੈਨੂੰ ਚ- ਕਹਿ ਵੀ ਨਹੀਂ ਸਕਦੀ ਕੋਈ, ਸਮਝ ਲੱਗੀ?
ਤੁਸੀਂ ਵੀ ਨਹੀਂ ਫੇਰ ਮੈਨੂੰ ਰੋਬ ਪਾ ਸਕਦੇ।
ਜ਼ਿਆਦਾ ਨਾ ਬੋਲ, ਕੰਮ ਕਰ ਆਪਣਾ। ਵਿਹਲਾ ਰੋ ਬੋਲੀ ਜਾਏ, ਕੰਮ ਕਰਨਾ ਨਹੀਂ ਹੁੰਦਾ, ਬਸ ਗੱਲ ਲੜਾਈ ਵੱਲ ਧਿਆਨ ਰਹਿਣਾ ਹੈ, ਹਰ ਟਾਈਮ ਲੜਾਈ ਕਰਾਂ।
ਕਰਦੀ ਪਈ ਆ ਕੰਮ।
ਤੇ ਕਰ ਫਿਰ, ਕਰਨਾ ਨਹੀਂ ਫਿਰ ਧਿਆਨ ਕਰਨਾ ਮੇਰੇ ਸਿਰ ਕੰਮ ਨਹੀਂ ਕਰਨਾ ਤੇ।
ਬਸ ਰੀਲਾਂ ਵੇਖੀ ਜਾਓ ਫੋਨ ਤੇ ਤੇ ਲੋਕਾਂ ਘਰ ਕਹੀ ਜੋ ਮੈਂ ਤੇ ਸਵੇਰੇ ਪੰਜ ਵਜੇ ਉੱਠਦੀ ਆ। ਐ ਨਹੀਂ ਪਤਾ ਕਿ ਘਰ ਨੌਕਰਾਣੀ ਰੱਖੀ ਇੱਕ ਕੰਮ ਕਰਨ ਵਾਸਤੇ।
ਤੇ ਕਿਉਂ ਪੰਜ ਵਜੇ ਮੈਂ ਜਦੋਂ ਮੈਂ ਆਈ ਸੀ ਨਾ, ਮੈਂ ਸਵੇਰੇ ਪੰਜ ਵਜੇ ਉੱਠ ਕੇ ਸਾਰਾ ਕੰਮ ਕਰਦੀ ਸੀ।
ਉੱਤੇ ਰੋਅਬ ਪਾਉਣਾ।
ਜੇ ਤੈਨੂੰ ਹੁਣ ਕੰਮ ਕਰਨਾ ਪੈ ਗਿਆ ਤੇ ਤੂੰ ਜ਼ਿਆਦਾ ਬਣੀ ਫਿਰਦੀ ਆਪਣੇ ਆਪ 'ਚ।
ਜਿਹੜੇ ਪੰਜ ਵਜੇ ਉੱਠਦੇ ਆ ਨਾ ਸਵੇਰੇ, ਉਹ ਸਾਰਾ ਕੰਮ ਨਿਬੇੜਦੇ ਨੇ ਘਰ ਦਾ। ਐ ਨਹੀਂ ਕਿ ਰੀਲਾਂ ਹੀ ਵੇਖੀ ਜਾਣੀਆਂ ਫੋਨ ਤੇ ਬਸ।
ਮੇਰੇ ਨਾਲ ਜ਼ਿਆਦਾ ਬੋਲ ਜੇ ਪੰਜ ਵਜੇ ਉੱਠਦੇ ਨੇ। ਤੂੰ ਪੰਜ ਵਜੇ ਤੇ ਮੇਰੇ ਤੋਂ ਕੀ ਲੈਣਾ? ਮੈਂ ਪਹਿਲਾਂ ਉੱਠਦੀ ਨਹੀਂ ਰਹੀ?
ਕੀ ਬੋਲੀ ਜਾਂਦੇ ਜੇ ਸਵੇਰ ਦੇ?
ਹਾਂ ਬੋਲ, ਕੀ ਏ? ਤੂੰ ਜੋ ਮਰਜ਼ੀ ਬੋਲੀ ਜਾਏ ਨਾ।
ਪਾਪ ਮੈਂ ਛੋਟੀ ਆ ਦਾ ਮਤਲਬ ਐ ਨਹੀਂ ਤੁਸੀਂ ਰੋਅਬ ਪਾਈ ਜਾਓਗੇ ਮੇਰੇ ਤੇ। ਸਵੇਰ ਦੀ ਮੈਂ ਲੱਗੀ ਆ।
ਤੁਹਾਨੂੰ ਹੋਇਆ ਕੀ ਦੋਨਾਂ ਜਣੀਆਂ ਨੂੰ ਦੱਸੋ? ਘਰ ਦਾ ਕੋਈ ਕੰਮ ਨਹੀਂ, ਕਾਰ ਨਹੀਂ, ਸਿਰ ਸਿਰ ਲੜਾਈਆਂ ਸ਼ੁਰੂ ਹੋ ਗਈਆਂ ਨੇ ਘਰ 'ਚ।
ਉਹਨੂੰ ਪੁੱਛੋ ਜਿਹਨੇ ਜਾ ਕੇ ਚੁਗਲੀਆਂ ਤੁਹਾਨੂੰ ਲਾਉਂਦੀ ਏ, ਮੇਰੇ ਨਾਲ ਨਾ ਪੁੱਛੋ, ਉਹਨੂੰ ਪੁੱਛੋ।
ਉਹਨੇ ਕੀ ਕਿਹਾ ਮੈਨੂੰ? ਉਹ ਤੋਂ ਮੈਂ ਤੁਹਾਨੂੰ ਪੁੱਛਿਆ ਹੀ ਨਾ ਸਾਰੀ ਗੱਲ ਮੈਂ ਨਾ ਉਹਨੇ ਕੋਈ ਗੱਲ ਨਹੀਂ ਕੀਤੀ।
ਮੰਮੀ, ਤੁਹਾਡੇ ਨਾਲ ਸਾਰੀ ਗੱਲ ਕੋਈ ਕੋਈ ਗੱਲ ਕੀਤੀ ਇਹਨਾਂ ਵੱਲੋਂ?
ਉਹ ਤੇ ਪੁੱਛਿਆ ਮੈਂ ਕਸਮ ਪਾ ਕੇ ਆਪਣੀ, ਦੱਸ ਕੀ ਹੋਇਆ?
ਤੂੰ ਨਾ ਬਹੁਤੀ ਸ਼ਰੀਫ ਨਾ ਬਣ।
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਇੰਨੀ ਗੱਲ ਦਾ ਇੰਨਾ ਕਲੇਸ਼ ਪਾਇਆ, ਤੈਨੂੰ ਕਹਿ ਤਾ ਕਿ ਤੂੰ ਵੱਡੀ ਹੈ, ਤੂੰ ਨਹੀਂ ਥੋੜਾ ਗੱਲ ਤੇ ਤੂੰ ਜ਼ਿਆਦਾ ਹੀ ਕੁਝ ਬੋਲਣ ਲੱਗ ਪਈ ਹੈ।
ਤੇ ਤੁਸੀਂ ਮੈਨੂੰ ਆਪੇ ਕਹਿਣਾ ਮੈਂ ਵੱਡੀ ਆ, ਤੇ ਫਿਰ ਮੈਂ ਵੱਡੀ ਆ। ਮੈਂ ਜੋ ਮਰਜ਼ੀ ਉਹਦੇ ਕੋਲ ਕਰਾਵਾਂ।
ਤੇ ਵੱਡੀ ਹੈ ਤੇ ਤੈਨੂੰ ਤੈਨੂੰ ਵੱਡੀ ਇਸ ਕਰਕੇ ਕਿਹਾ ਕਿ ਉਹ ਤੇਰੇ ਨਾਲ ਚੱਲ ਤੂੰ ਵੱਡੀ ਆਪਣੇ ਘਰ ਚ ਹੀ ਚੱਲ, ਇਹਨੂੰ ਸਮਝਾਏਂਗੀ, ਸਾਰਾ ਕੰਮ ਤੌਰ ਤਰੀਕੇ ਨਾਲ ਚੱਲੇਗਾ। ਐਸਾ ਮਤਲਬ ਥੋੜਾ ਕਿ ਬੰਦੇ ਰੋਅਬ ਪਾ ਪਾ ਦਬਾ ਕੇ ਤੇ ਕੰਮ ਕਰਵਾਓ। ਤੁਸੀਂ ਹੁਣ ਕਲੇਸ਼ ਬੰਦ ਕਰੋ, ਮੈਂ ਆਪਣੇ ਹਿਸਾਬ ਨਾਲ ਚੱਲਾਂਗੀ, ਠੀਕ ਹੈ?
ਮੈਂ ਉਹ ਆਪਣੇ ਹਿਸਾਬ ਨਾਲ ਚੱਲੇਗੀ ਨਾ, ਉਹ ਤੁਹਾਨੂੰ ਮੇਰੀ ਚੁਗਲੀਆਂ ਲਾਈ ਜਾਵੇ ਤੇ ਮੈਂ ਉਹਨੂੰ ਪਿਆਰ ਕਰੀ ਜਾਵਾਂ, ਮੈਂ ਨਹੀਂ
ਉਹਨੇ
ਮੈਂ ਮੰਮੀ ਨੂੰ ਕੋਈ ਚੁਗਲੀ ਨਹੀਂ
ਇਹ ਕਰਨਾ ਹੈਗਾ।
ਉਹਨੇ ਕੋਈ ਚੁਗਲੀ ਨਹੀਂ ਲਾਈ ਗੀ ਮੈਨੂੰ।
ਲਾਈ।
ਉਹ ਸਭ ਪਤਾ ਮੰਮੀ ਮੈਨੂੰ, ਤੁਹਾਨੂੰ ਕੀ ਕਹਿੰਦੀ ਏ ਤੇ ਕੀ ਨਹੀਂ ਕਹਿੰਦੀ। ਮੇਰੀਆਂ ਚੁਗਲੀਆਂ ਤੁਹਾਡੇ ਅੱਗੇ ਲਾ ਦਿੰਦੀ ਏ ਤੇ ਅ- ਜੇ ਮੈਂ ਕੋਈ ਗੱਲ ਘਰ ਕਰਦਾ ਤੇ ਤੁਹਾਡਾ ਮੂੰਹ ਬਣ ਜਾਂਦਾ।
ਪੁੱਤਰ, ਇਹੋ ਜੀ ਕੋਈ ਗੱਲ ਨਹੀਂ ਗੀ। ਉਹ ਉਹ ਵੀ ਸਹੀ ਹੈ, ਤੂੰ ਵੀ ਸਹੀ, ਮੇਰੇ ਵਾਸਤੇ ਦੋਨੋਂ ਬਰਾਬਰ ਹੈਗੀਆਂ ਹੋ।
ਪਤਾ ਮੈਨੂੰ ਕਿੰਨੀ ਕੁ ਸਹੀ ਏ।
ਮੇਰੇ ਵਾਸਤੇ ਦੋਨੋਂ ਠੀਕ ਹੈਗੀਆਂ ਹੋ। ਹੁਣ ਅੱਜ ਤੋਂ ਬਾਅਦ ਕਿਸੇ ਨੇ ਕੋਈ ਲੜਾਈ ਨਹੀਂ ਕਰਨੀ। ਤੂੰ ਚਾਹ ਬਣਾ ਪੀਹੂ ਜਾ ਕੇ, ਤੂੰ ਕੱਪੜੇ ਧੋ, ਚੱਲ ਆਪਣਾ ਆਪਣਾ ਕੰਮ ਕਰੋ।
ਮੰਮੀ ਇਹਨਾਂ ਨੂੰ
ਜੇ ਅੱਜ ਤੋਂ ਬਾਅਦ ਮੈਂ ਤੁਹਾਡੀ ਆਵਾਜ਼ ਸੁਣੀ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ।
ਇਹਨੂੰ ਵੀ ਸਮਝਾ ਕੇ ਰੱਖੋ ਫਿਰ।
ਹਾਂ, ਕੋਈ ਬੋਲਣ ਦਾ ਤਰੀਕਾ ਸਿੱਖੋ। ਕਿਸੇ ਦੇ ਘਰੋਂ ਆਵਾਜ਼ ਆਉਂਦੀ ਏਦਾਂ?
ਮੰਮੀ, ਇਹਨਾਂ ਨੂੰ ਵੀ ਕਹਿ ਦੋ ਮੇਰੇ ਤੇ ਰੋਬ ਨਾ ਪਾਇਆ ਕਰਨ ਬਸ।
ਹੈਂ? ਤੁਸੀਂ ਦੋਨੋਂ ਹੀ ਨਹੀਂ ਐ ਕਰਦੀਆਂ, ਇਹਦਾ ਪਤਾ ਨਹੀਂ ਕੀ ਤੁਸੀਂ ਕੀ ਵੰਡਣਾ ਹੈ।
ਹਾਂ, ਤੂੰ ਮੰਮੀ ਨੂੰ ਚੁਗਲੀਆਂ ਲਾਈ ਜਾਵੇਂ ਤੇ ਮੈਂ ਤੈਨੂੰ ਰੋਅਬ ਨਾ ਪਾਵਾਂ ਨਾ, ਵਾਹ।
ਮੈਂ
ਅੱਜ ਤੁਹਾਡੇ ਪਾਪਾ ਆਂਦੇ ਨਾ, ਮੈਂ ਜਾ ਕੇ ਗੱਲ ਕਰਨੀ ਆ ਉਹਨਾਂ ਨਾਲ, ਠੀਕ ਹੈ ਨਾ?
ਡੈਡੀ ਨਾਲ ਕੋਈ ਗੱਲ ਨਹੀਂ ਕਰਨੀ, ਗੱਲ ਇਹਦੇ ਨਾਲ ਮੇਰੀ ਹੈਗੀ ਏ।
ਕਰਨੀ ਹੈ, ਇਹ ਕਰਨੀ ਪੈਣੀ ਗੱਲ ਤੁਹਾਡੀ ਦੋਨਾਂ ਦੀ। ਪਤਾ ਕਿਉਂ? ਤੁਸੀਂ ਨਹੀਂ ਸਹੀ ਹੁੰਦੀਆਂ। ਚੱਲ ਜਾ, ਤੂੰ ਚਾਹ ਬਣਾ ਜਾ ਕੇ, ਤੂੰ ਜਾ ਕੱਪੜੇ ਧੋ। ਚਲੋ, ਅੱਜ ਤੋਂ ਹੁਣ ਤੁਹਾਡੀ ਆਵਾਜ਼ ਨਾ ਹੋਵੇ ਅੰਦਰ।
ਪਤਾ ਨਹੀਂ ਆਪਣੇ ਨੂੰ ਸਮਝ ਕੇ ਕੀ ਹੈ ਘਰ ਤੋਂ ਨਹੀਂ ਹਾਂ।
ਚਾਹ ਬਣਾ ਕੇ ਲਿਆਓ, ਚਾਹ ਬਣਾ ਕੇ ਲਿਆਓ। ਚਲੋ ਕੱਪੜੇ ਧੋ ਤੂੰ ਜਾ ਕੇ। ਆਹੋ, ਕੰਮ ਨਾ ਕਾਜ। ਚਾਹ ਲੈ ਕੇ ਆਓ ਅੰਦਰ, ਪੀਨੇ ਆ ਬਹਿ ਕੇ, ਚਲੋ।
ਇਹੀ ਤੇ ਚਾਹੁੰਦੀ ਏ ਬਸ। ਖੁਸ਼ ਹੋ ਗਈ ਨੀ ਹੁਣ? ਜਿਹੜੇ ਕੰਮ ਕਰਨੇ ਨਹੀਂ ਕਰਵਾਉਂਦੀ ਵੀ ਮੇਰੇ ਕੋਲ। ਚੱਲ ਨੀ ਆਪਣਾ ਕੰਮ ਕਰ ਜਾ, ਕੱਪੜੇ ਧੋ ਚੱਲ। ਜੋ ਤੂੰ ਚਾਹੁੰਦੀ ਨਾ ਕਿਉਂ ਨਹੀਂ ਹੋਣਾ ਹੈਗਾ। ਮੰਮੀ ਮੈਂ ਆਪੇ ਚਾਹ ਬਣਾ ਦਿੰਦੀ।
ਵੇਖਿਆ, ਹੁਣ ਆਪ ਨੂੰ ਕੰਮ ਔਖਾ ਲੱਗਾ ਨਾ ਕੱਪੜੇ ਧੋਣੇ, ਹੁਣ ਫ- ਫਟਾਫਟ ਆ ਗਏ ਰਸੋਈ 'ਚ, ਚੱਲ ਚਾਹ ਬਣਾ ਜਾ ਕੇ। ਤੇ ਫਿਰ ਮੰਮੀ ਨੇ ਵੀ ਉਹਨਾਂ ਨਾਲ ਹੀ ਕਰਨਾ ਜਿਹੜਾ ਬੱਚਾ ਕੰਮ ਕਰਦਾ ਜ਼ਿਆਦਾ। ਫਿਰ ਫੇਰ ਕਹਿੰਦੇ ਰਹਿੰਦੇ ਨੇ ਮੰਮੀ ਦੀ ਲਾਡਲੀ, ਮੰਮੀ ਦੀ ਲਾਡਲੀ।
ਕੀ ਕਹਿੰਦੀ ਏ?
ਯਾਰ ਆਹ ਵੇਖੋ ਤੁਹਾਡੇ ਅੱਗੇ ਹੱਥ ਜੋੜੇ, ਚੱਲ ਜਾਓ ਹੁਣ ਚਾਹ ਬਣਾ ਲਓ।
ਏਦਾਂ ਹੀ ਰਹਿਣਾ ਹੈ, ਕੰਮ ਕਰ, ਜਰਾ ਬੋਲਣਾ ਨਾਲੇ ਘੱਟ ਬੋਲ, ਕੰਮ ਕਰ। ਮੰਮੀ ਸਾਨੂੰ ਬੋਲਦੇ ਉਹ ਬਣ ਨਾ ਕਿ ਮੈਂ ਫੇਰ ਦੀਦੀ ਅੰਦਰ ਮੈਨੂੰ ਬੋਲਦੇ ਪਏ ਨੇ। ਆਈ ਵੱਡੀ, ਪਤਾ ਨਹੀਂ ਕੀ ਸਮਝਦੀ ਆਪਣੇ ਆਪ ਨੂੰ।
ਮੰਮੀ ਸਾਹਮਣੇ ਚੰਗੇ ਬਣ ਜਾਂਦੇ ਨੇ ਫੇਰ, ਤੇ ਬਾਅਦ ਚ ਫੇਰ ਆ ਕੇ ਮੈਨੂੰ ਬੋਲਣ ਲੱਗ ਪੈਂਦੇ ਨੇ।
ਤੇ ਮੈਂ ਇਹਨਾਂ ਦਾ ਕੰਮ ਕਰ ਲੈ, ਗੱਲ ਨੂੰ ਨਾ ਖਤਮ ਕਰ ਦੇ ਡੈਡੀ ਦੇ ਆਉਣ ਤੱਕ। ਜ਼ਰੂਰੀ ਤੂੰ ਤਾਂ ਚਾਹੁੰਦੀ ਮੰਮੀ ਬੋਲਣ ਡੈਡੀ ਸਾਹਮਣੇ, ਤੇ ਮੈਂ ਉਹ ਕੰਮ ਨਹੀਂ ਚਾਹੁੰਦੀ ਨਾ ਇੰਨੇ ਸਾਲਾਂ ਦਾ ਕਦੀ ਹੋਇਆ ਹੈ।
ਇਹਨਾਂ ਨੇ ਕਦੀ ਨਹੀਂ ਸਹੀ ਹੋਣਾ, ਐਵੇਂ ਹੀ ਰਹਿਣਾ।
ਨਹੀਂ ਹੋਣਾ ਤਾਂ ਫਿਰ ਵੇਖ ਲੈ ਆਪਣਾ ਜਾ।
ਮੰਮੀ ਨੂੰ ਫੋਨ ਕਰਾਂ ਮੈਂ। ਹੈਲੋ।
ਹੈਲੋ।
ਮੰਮੀ, ਕਦੋਂ ਆਣਾ?
ਕੀ ਗੱਲ, ਦਿਲ ਨੀ ਲੱਗਦਾ?
ਨਹੀਂ, ਤੁਸੀਂ ਦੱਸੋ ਕਦੋਂ ਆਣਾ ਵਾ?
ਨਹੀਂ ਨਹੀਂ, ਪਹਿਲਾਂ ਮੈਨੂੰ ਦੱਸ, ਅੱਜ ਕਾਲਜ ਨਹੀਂ ਗਈ ਤੂੰ?
ਨਹੀਂ ਮੰਮੀ, ਮੈਂ ਨਹੀਂ ਕਾਲਜ ਗਈ, ਭਾਜੀ ਮੈਨੂੰ ਬੜਾ ਬੋਲੇ ਅੱਜ।
ਕਿਹੜੀ ਗੱਲੋਂ?
ਐਵੇਂ ਮੈਂ ਰੋਟੀ ਦਾ ਕਿਹਾ ਕਿ ਬਾਹਰੋਂ ਰੋਟੀ ਖਾਣ ਜਾਣੀ ਆ ਤੇ ਲੈ ਕੇ ਹੀ ਨਹੀਂ ਗਏ।
ਹਾਂ ਹਾਂ, ਤੈਨੂੰ ਪਤਾ ਹੀ ਹੈ ਉਹਨੂੰ ਸ਼ੌਂਕ ਨਹੀਂ ਹੈਗਾ ਬਾਹਰ ਰੋਟੀ ਰੂਟੀ ਖਾਣ ਦਾ।
ਤੁਸੀਂ ਹਾਂ, ਤੇ ਮੈਂ ਪਹਿਲੀ ਵਾਰੀ ਕਿਹਾ ਸੀ ਭਾਜੀ ਨੂੰ।
ਆਹੇ ਤੂੰ ਪਹਿਲੀ ਵਾਰ ਕਹਿ ਭਾਵੇਂ ਕਹਿ ਦੂਜੀ ਵਾਰ, ਤੈਨੂੰ ਸ਼ੁਰੂ ਤੋਂ ਆਦਤਾਂ ਉਹਦੀਆਂ ਪਤਾ ਤਾਂ ਹੈ ਆ, ਉਹ ਘਰ ਦੀ ਰੋਟੀ ਖਾਣੀ ਪਸੰਦ ਕਰਦਾ ਆ।
ਤੁਸੀਂ ਪੈਸੇ ਦਿੰਦੇ ਹੋ ਤੇ ਆਪਾਂ ਚੱਲ ਜਾਂਦੇ ਆ ਬਾਹਰ ਘੁੰਮਣ ਫਿਰਨ ਖਾਣ ਵਾਸਤੇ, ਪਰ ਉਹ ਭਾਜੀ ਮੈਨੂੰ ਲੈ ਕੇ ਹੀ ਨਹੀਂ ਗਏ।
ਲੜ ਪਏ ਭੈਣ ਭਰਾ?
ਮੰਮੀ, ਤੁਹਾਨੂੰ ਪਤਾ ਮੈਂ ਤਾਂ ਨਹੀਂ ਲੜਦੀ, ਭਾਜੀ ਲੜੇ ਆ ਮੇਰੇ ਨਾਲ।
ਹਾਂ, ਭਾਜੀ ਲੜੇ ਆ, ਉਹ ਤਾਂ ਵੈਸੇ ਨੀ ਲੜਨ ਵਾਲਾ ਹੈਗਾ।
ਮੰਮੀ, ਤੁਹਾਨੂੰ ਲੱਗਦਾ ਭਾਜੀ ਨਹੀਂ ਲੜਦੇ, ਪਰ ਭਾਜੀ ਮੈਨੂੰ ਇੰਨਾ ਬੋਲੇ।
ਅੱਛਾ, ਕਿੰਨਾ ਬੋਲੇ ਕਿਤੇ?
ਹਾਂ, ਭਾ ਭਾਬੀ ਦੀ ਗੱਲ ਕੀਤੀ ਆ ਮੈਂ ਕਿ ਭਾਬੀ ਨੂੰ ਬਾਜ਼ਾਰ ਲੈ ਆਇਓ ਘੁਮਾਉਣ ਵਾਸਤੇ।
ਅੱਛਾ, ਉਹਦੇ ਕਰਕੇ, ਭਾਬੀ ਕਰਕੇ।
ਹਾਂਜੀ।
ਹੁਣ ਘਰ ਵਾ ਅਮਨ?
ਹਾਂਜੀ।
ਕਰਾ ਤਾਂ ਮੇਰੀ ਗੱਲ ਜਰਾ।
ਮੈਂ ਨਹੀਂ ਕਰਵਾਣੀ ਕਰਵਾਉਣੀ ਗੱਲ, ਆਪੇ ਕਰ ਲਓ ਦੂਜੇ ਦੇ ਫੋਨ ਤੇ।
ਕਿਉਂ?
ਹਾਂ,
ਤੂੰ ਕਰਾ, ਤੂੰ ਕਿਹੜਾ ਘੱਟ ਵਾ?
ਐਵੇਂ ਫਿਰ ਬੋਲਣਗੇ।
ਕੋਈ ਨੀ ਬੋਲਣਗੇ, ਤੂੰ ਕਰਾ ਗੱਲ।
ਠੀਕ ਆ, ਕਰਵਾਨੀ ਆ।
ਹਾਂ।
ਮੰਮੀ, ਆਪਣੇ ਹਿਸਾਬ ਨਾਲ ਨਾ ਸਮਝਾ ਦਿਓ, ਆ ਨਹੀਂ ਕਿ ਮੈਂ ਤੁਹਾਨੂੰ ਕਿਹਾ ਵਾ ਤੇ ਫਿਰ ਤੁਸੀਂ ਕਹੋ ਭਾਜੀ ਨੂੰ।
ਅੱਛਾ, ਸਮਝਾ ਦਾਂਗੀ।
ਹਾਂ, ਗੱਲ ਕਰੋ।
ਕੌਣ ਆ?
ਕਰਾਓ ਗੱਲ।
ਮੰਮੀ ਦਾ ਫੋਨ ਆ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਗੱਲ ਹੈ? ਠੀਕ ਠਾਕ ਮਗਰੋਂ ਸਾਰੇ?
ਹਾਂਜੀ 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 ਠੀਕ, ਤੁਸੀਂ ਸੁਣਾਓ, ਹੋ ਗਏ ਦਰਸ਼ਨ ਵਧੀਆ ਬਾਬਾ ਜੀ ਦੇ?
ਤੁਹਾਡਾ ਹਾਂਜੀ।
ਅੱਛਾ, ਆ ਜਾਓ ਫਿਰ ਜਲਦੀ, ਕਿੰਨੇ ਦਿਨ ਹੋ ਗਏ ਹੁਣ ਤੁਸੀਂ?
ਅ, ਕੋਈ ਨੀ, ਮੈਨੂੰ ਹਜੇ ਲੱਗ ਜਾਣੇ ਆ ਤਿੰਨ ਚਾਰ ਦਿਨ। ਤੇ ਮੇਰੀ ਗੱਲ ਸੁਣ, ਤੇ ਕੀ ਕਿਹਾ ਕੁੜੀ ਨੂੰ ਤੂੰ?
ਕੁਛ ਨਹੀਂ ਕਿਹਾ ਮੰਮੀ, ਮੈਂ ਕੀ ਕਿਹਾ ਵਾ, ਐਵੇਂ ਜਿੱਦ ਕਰੀ ਜਾਂਦੀ ਸੀ ਮੈਂ ਬਾਹਰ ਜਾਣਾ ਬਾਹਰ ਜਾਣਾ, ਮੇਰਾ ਮੂਡ ਬੜਾ ਖਰਾਬ ਸੀ, ਮੈਂ ਗਿਆ ਨਹੀਂ ਫਿਰ।
ਤਾਂ ਹਾਂ, ਤੇਰਾ ਮੂਡ ਸੀ ਸਹੀ ਵੀ ਕਿਸ ਦਿਨ ਹੋਇਆ ਹੈਂ? ਜੇ ਕਹਿੰਦੀ ਸੀ ਤੇ ਫਿਰ ਕੀ ਹੋ ਗਿਆ, ਲੈ ਹੀ ਜਾਂਦਾ ਘੁਮਾਣ ਇਹਨਾਂ ਨੂੰ ਨਿਆਣਿਆਂ ਨੂੰ।
ਉਹ ਮੰਮੀ ਤੁਹਾਨੂੰ ਨਹੀਂ ਪਤਾ, ਕੋਈ ਗੱਲ ਹੋਈ ਸੀ ਮੈਂ ਤਾਂ ਕਰਕੇ।
ਕੀ ਗੱਲ ਹੋਈ ਆ? ਇਹ ਵੀ ਮੈਨੂੰ ਪਤਾ ਤਾਂ ਲੱਗਣਾ ਚਾਹੀਦਾ ਨਾ। ਕੀ ਹੋਇਆ?
ਉਹ ਮ- ਉਹ ਮੰਮੀ ਰਾਹੁਲ ਨਹੀਂ ਦੋਸਤ ਮੇਰਾ ਜਿਹਦਾ ਵਿਆਹ ਆਇਆ ਵਾ,
ਹਾਂ।
ਕਾਰ ਦਿੱਤੀ ਅਗਲੇ ਨੇ ਦਾਜ 'ਚ ਉਹਨੂੰ।
ਲੈ ਤਾਂ ਦੱਸ, ਇਹਦੇ ਕਰਕੇ?
ਤੇ ਸਾਰੇ ਯਾਰ ਸਾਰੇ ਯਾਰ ਦੋਸਤ ਬੈਠੇ ਆ ਤੇ ਮੈਨੂੰ ਮੇਰਾ ਮਜ਼ਾਕ ਉਡਾਉਂਦੇ ਸੀ ਅਗਲੇ ਵੀ ਤੇਰਾ ਵਿਆਹ ਹੋ ਗਿਆ ਤੈਨੂੰ ਕੀ ਮਿਲਿਆ। ਉਡਾਉਣਾ ਹੀ ਆ ਉਹਨਾਂ ਨੇ ਮਜ਼ਾਕ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦਿੰਦੇ ਨਹੀਂ ਇਹ ਲੋਕੀ।
ਉਹ ਡਾਣਾ ਹੀ ਆ, ਉਹ ਤਾਂ ਚੱਲ ਕੋਈ ਗੱਲ ਨੀ, ਪਰ ਹੁਣ ਜਿਹੜਾ ਆਪਣਾ ਘਰ ਵੀ ਤਾਂ ਅਸੀਂ ਹੀ ਸਹੀ ਰੱਖਣਾ ਵਾ। ਹੁਣ ਲੋਕਾਂ ਪਿੱਛੇ ਰੋਜ਼ ਦਿਹਾੜੀ ਆਪਾਂ ਕਲੇਸ਼ ਥੋੜ੍ਹਾ ਘਰ ਚ ਪਾ ਦੇਣਾ ਵਾ।
ਅੱਛਾ ਚਲੋ ਕੋਈ ਨਹੀਂ, ਮਨਾਉਣਾ ਮੈਂ ਤੁਸੀਂ।
ਠੀਕ ਕਿ ਨਹੀਂ? ਹੁਣ ਮੇਰੀ ਗੱਲ ਸੁਣ, ਤੇ ਮੈਂ ਹੁਣ ਇੱਧਰ ਆਈ ਹੋਈ ਆ ਤੇ ਉਹਨਾਂ ਕੁੜੀ ਨੂੰ ਦੇਖਣਾ ਆ, ਇਹ ਤਾਂ ਤੇਰੀ ਜ਼ਿੰਮੇਵਾਰੀ ਆ, ਉਹਦੀ ਹਰ ਚੀਜ਼ ਦਾ ਧਿਆਨ ਰੱਖਣਾ।
ਚਲੋ ਕੋਈ ਨਹੀਂ, ਮਨਾਉਣਾ ਮੈਂ ਉਹਨੂੰ ਕਰਦਾ, ਅੱਜ ਕਾਲਜ ਵੀ ਨਹੀਂ ਗਈ ਲੱਗਦਾ।
ਤੇ ਬਸ ਫਿਰ ਐਸੇ ਕਰਕੇ ਨਹੀਂ ਗਈ ਹੋਣੀ।
ਠੀਕ ਆ, ਕੋਈ ਨਹੀਂ ਟੈਨਸ਼ਨ ਨਾ ਲਓ, ਮੈਂ ਕਰਦਾ ਗੱਲ ਉਹਦੇ ਨਾਲ।
ਹੁਣ ਉਹਨਾਂ ਦੇ ਉਹਨੂੰ ਹਰ ਚੀਜ਼ ਲੈ ਕੇ ਦੇ ਤੇ ਉਹ ਜਿੱਥੇ ਕਹਿੰਦੀ ਆ ਉਹਨਾਂ ਨੂੰ ਲੈ ਕੇ ਜਾ। ਠੀਕ ਕਿ ਨਹੀਂ?
ਠੀਕ ਹੈ ਠੀਕ ਹਾਂਜੀ।
ਹੁਣ ਮੈਨੂੰ ਲਾਂਭਾ ਨਹੀਂ ਮਿਲਣਾ ਚਾਹੀਦਾ।
ਨਹੀਂ ਕੋਈ ਗੱਲ ਨਹੀਂ।
ਪਿਓ ਵੀ ਤੂੰ ਆ, ਮਾਂ ਵੀ ਤੂੰ ਹੀ ਆ ਮੇਰੇ ਮਗਰੋਂ।
ਹਾਂਜੀ ਹਾਂਜੀ।
ਹਾਂ, ਇੱਕ ਭਰਾ ਸਾਰੇ ਰਿਸ਼ਤੇ ਨਿਭਾਉਂਦਾ, ਪਤਾ ਇਹਨਾਂ?
ਹਾਂਜੀ ਹਾਂਜੀ ਬਿਲਕੁਲ।
ਹਾਂ, ਧਿਆਨ ਰੱਖ।
ਚਲੋ ਕੋਈ ਨਹੀਂ।
ਚਲੋ ਠੀਕ ਆ, ਠੀਕ, ਓਕੇ ਓਕੇ।
ਹਾਂਜੀ ਹਾਂਜੀ ਠੀਕ ਹੈ ਠੀਕ ਹੈ ਓਕੇ ਠੀਕ ਹੈ, ਸਤਿ ਸ਼੍ਰੀ ਅਕਾਲ। ਆ ਲੈ ਫੜ ਫੋਨ ਆਪਣਾ, ਲਾਤੀਆਂ ਸ਼ਿਕਾਇਤਾਂ ਮੇਰੀਆਂ,
ਲਾਣੀਆਂ ਨਹੀਂ ਆ।
ਐਵੇਂ ਝਿੜਕਾਂ ਪਾਤੀਆਂ ਮੈਨੂੰ।
ਚੰਗਾ ਆ, ਇਹੀ ਤੇ ਮੈਂ ਚਾਹੁੰਦੀ ਸੀ।
ਤੈਨੂੰ ਅੱਗੇ ਭਲਾ ਕੁਛ ਲਿਆ ਕੇ ਨਹੀਂ ਦਿੰਦਾ ਮੈਂ?
ਅੱਗੇ ਲੈ ਕੇ ਦਿੰਦੇ ਸੀ, ਹੁਣ ਨਹੀਂ।
ਕੱਲ ਮੇਰਾ ਨਹੀਂ ਮੂਡ ਸਹੀ ਸੀ ਤੇ ਤੂੰ ਤੇ ਸਮਝਿਆ ਕਰ।
ਮੈਂ ਕਿਉਂ ਸਮਝਾਂ?
ਚੱਲ ਹੁਣ ਛੱਡ ਦੇ, ਅੱਜ ਚੱਲੀਏ ਘੁੰਮਣ।
ਮੈਂ ਨਹੀਂ ਜਾਣਾ, ਠੀਕ ਆ ਨਾ? ਕੱਲ ਬੜਾ ਖੜਿਆ ਵਾ।
ਹਾਂ ਤੇ ਅੱਜ ਚੱਲ ਜਾਂਦੇ ਆ, ਅੱਜ ਮੈਂ ਵੀ ਛੁੱਟੀ ਕੀਤੀ ਆ।
ਕੋਈ ਲੋੜ ਨਹੀਂ ਆ, ਠੀਕ ਆ ਨਾ? ਬੈਠੇ ਰਹੋ ਘਰੇ।
ਤੇ ਤੂੰ ਕਾਲਜ ਨਹੀਂ ਗਈ ਅੱਜ?
ਜਦੋਂ ਮੰਮੀ ਆਣਗੇ ਮੈਂ ਉਦੋਂ ਜਾਊਂਗੀ, ਹੁਣ ਮੈਂ ਜਾਣਾ ਹੀ ਨਹੀਂ ਆ।
ਅੱਛਾ ਘਰ ਦੇ ਕੰਮ ਕੁਮ ਕਰਨੇ ਆ, ਆਹੋ ਕਰਾ ਦੇ ਨਾਲ ਉਹਦੇ ਵੀ, ਉਹ ਵੀ ਲੱਗੀ ਰਹਿੰਦੀ ਕਹਿੰਦੀ ਕਾ।
ਘਰ ਦੇ ਕੰਮ ਮੈਂ ਕਰਾਂ?
ਫਿਰ ਛੁੱਟੀ ਕਦੋਂ ਕੀਤੀ ਆ?
ਭਾਬੀ ਕਰਨ ਕੀਤੀ ਆ, ਵਿਚਾਰੀ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ। ਮੰਮੀ ਹੁੰਦੇ ਤਾਂ ਵੀ ਕਰਦੀ ਰਹਿੰਦੀ ਆ, ਤੁਸੀਂ ਹੁੰਦੇ ਤਾਂ ਵੀ ਕਰਦੇ। ਉਹਨੂੰ ਵਿਹਲੇ ਤਾਂ ਕੋਈ ਬਹਿਣ ਨਹੀਂ ਦਿੰਦਾ।
ਆਹੋ ਤੇ ਚੱਲ ਕਰਾ ਦੇ ਉਹਦੇ ਨਾਲ ਫਿਰ।
ਮੈਂ ਕੰਮ ਨਹੀਂ ਕਰਵਾਉਣਾ ਤੇ ਭਾਬੀ ਨੂੰ ਵੀ ਨਹੀਂ ਕਰਨ ਦੇਣਾ।
ਹੜਤਾਲ ਹੋ ਗਈ ਹੜਤਾਲ।
ਹੜਤਾਲ ਹੋ ਗਈ। ਕੰਮ ਵਾਲੀ ਲਗਵਾਓ।
ਅੱਛਾ ਠੀਕ ਹੈ ਲਗਵਾ ਦੇਣਾ।
ਇੰਨੇ ਪੈਸੇ ਲੈ ਕੇ ਤੁਸੀਂ ਕਿੱਥੇ ਜਾਣਾ ਵਾ, ਬੰਦਾ ਪੁੱਛੇ?
ਚੱਲ ਛੱਡ ਹੁਣ ਗੁੱਸਾ, ਤੂੰ ਮੇਰੇ ਨਾਲ ਐਵੇਂ ਲੜਨ ਡਿਆ ਪਈ ਆ।
ਅੱਗੇ ਮੰਮੀ ਕੋ ਝਿੜਕਾਂ ਪਵਾਤੀਆਂ।
ਹੁਣ ਤੇ ਤਸੱਲੀ ਮਿਲੀ ਆ ਮੈਨੂੰ ਕਿ ਤੁਹਾਨੂੰ ਝਿੜਕਾ ਪੈ ਗਿਆ ਮੰਮੀ ਤੋਂ।
ਪਵਾਤੀਆਂ ਝਿੜਕਾਂ, ਹੁਣ ਬੱਸ ਕਰ ਗੁੱਸਾ।
ਤੇ ਝਿੜਕਾ ਹੀ ਤਾਂ ਮੈਂ ਪਵਾਉਣੀ ਸੀ ਤੁਹਾਨੂੰ। ਬਸ।
ਤੇ ਛੱਡ ਹੁਣ ਗੁੱਸਾ, ਫਿਰ ਕੀ ਆ, ਜਾ ਚਾਹ ਬਣਾ ਕੇ ਲਿਆ ਮੇਰੇ ਲਈ।
ਹਾਏ ਹਾਏ ਹਾਏ, ਮੈਂ ਨੌਕਰਾਣੀ ਨਹੀਂ ਆ ਚਾਹ ਬਣਾਵਾਂ?
ਚੱਲ ਕੋਈ ਨਹੀਂ, ਤੈਨੂੰ ਜੇ ਲੋੜ ਪਵੇਗੀ ਮੈਂ ਵੀ ਇਦਾਂ ਹੀ ਕਹੂੰਗਾ ਫਿਰ। ਮੇਰੀ ਲੋੜ ਪੈ ਹੀ ਜਾਣੀ ਤੈਨੂੰ, ਵੇਖੀ।
ਮੈਨੂੰ ਨਾ ਤੁਹਾਡੇ ਵਰਗੇ ਦੀ ਲੋੜ ਨਹੀਂ ਪੈਣੀ, ਮੇਰੀ ਮਾਂ ਹੈਗੀ ਹੱਲੇ।
ਹੂੰ, ਤੇ ਮਾਂ ਨੇ ਕਿੱਥੋਂ ਦੇਣੇ ਆ?
ਹੂੰ
ਮੈਂ ਪੈਸੇ ਦਊਂਗਾ ਮਾਂ ਨੂੰ, ਫੇਰ ਹੀ ਦਊਗੀ ਮਾਂ।
ਮੇਰੀ ਮਾਂ ਦੀ ਪੈਨਸ਼ਨ ਆਂਦੀ ਹੈ ਨਾ, ਬਸ ਉਹ ਮੈਨੂੰ ਦੇ ਦੇਗੀ।
ਓਹੋ, ਪੈਨਸ਼ਨ ਤੇ ਸਾਰਾ ਘਰ ਚੱਲਦਾ ਕਿ ਉਹਨੇ ਕਿਤੇ ਮੰਮੀ ਆਪਣੇ ਖਰਚੇ ਕਰ ਲੈਂਦੀ ਹੈ, ਕਦੀ ਇੱਧਰ ਚੱਲ ਜਾਓ, ਕਦੀ ਉੱਧਰ ਚੱਲ ਜਾਓ।
ਕੋਈ ਨਹੀਂ, ਮੰਮੀ ਮੈਨੂੰ ਵੀ ਦੇ ਸਕਦੇ ਆ ਪੈਨਸ਼ਨ ਚੋਂ, ਠੀਕ ਆ ਨਾ? ਤੁਸੀਂ ਆਪਣਾ ਦੇਖੋ।
ਠੀਕ ਆ, ਹੁਣ ਪੈਨਸ਼ਨ ਚੋਂ ਹੀ ਵਰਤੀ ਫਿਰ।
ਠੀਕ ਆ।
ਹਾਂ, ਮੰਗੀ ਨਾ ਹੁਣ ਮੇਰੇ ਕੋਲ ਪੈਸੇ,
ਲੋੜ ਵੀ ਨਾ ਪਏ ਮੈਨੂੰ ਤੁਹਾਡੇ ਕੋਲ ਮੰਗਣ ਦੀ, ਠੀਕ ਆ ਨਾ?
ਮੈਂ ਦੇਣੇ ਵੀ ਨਹੀਂ ਹੁਣ।
ਹਾਂ,
ਹਾਂ, ਇੱਕ ਗੱਲ ਹੋ ਸਕਦੀ ਆ, ਮੈਂ ਤੈਨੂੰ ਪੈਸੇ ਦੇ ਦਿਆ ਕਰੂੰਗਾ ਜੇ ਤੂੰ ਮੈਨੂੰ ਚਾਹ ਪਿਆ ਦੇਂਗੀ।
ਮੈਨੂੰ ਨਹੀਂ ਚਾਹੀਦੇ ਤੁਹਾਡੇ ਪੈਸੇ ਤੇ ਨਾ ਮੈਂ ਤੁਹਾਨੂੰ ਚਾਹ ਪਿਲਾਣੀ, ਠੀਕ ਹੈ ਨਾ?
ਪਿਆ ਦੇ, ਉਹ ਅੱਗੇ ਕਿੰਨੀ ਖਰਾਬ ਦੀ ਚਾਹ ਬਣਾਉਂਦੀ, ਕਿੰਨੇ ਦਿਨ ਹੋ ਗਏ ਵਧੀਆ ਢੰਗ ਦੀ ਚਾਹ ਨਹੀਂ ਪੀਤੀ। ਤੂੰ ਕਿੰਨੀ ਸੋਹਣੀ ਚਾਹ ਬਣਾਉਂਦੀ ਹੁੰਦੀ ਨਾ, ਉਹ ਲਾਚੀਆਂ ਲੂਚੀਆਂ ਪਾ ਕੇ ਉਹ ਬਣਾ ਕੇ ਲਿਆ।
ਉਹ ਮੈਂ ਪਹਿਲਾਂ ਬਣਾ ਕੇ ਪਿਲਾਈ ਸੀ ਤੁਹਾਨੂੰ ਚਾਹ, ਠੀਕ, ਜਦੋਂ ਤੁਸੀਂ ਕੁਆਰੇ ਸੀ ਤੇ ਤੁਸੀਂ ਮੇਰੀ ਗੱਲ ਮੰਨਦੇ ਸੀ। ਹੁਣ ਤੁਸੀਂ ਮੇਰੀ ਕੱਲ ਗੱਲ ਨਹੀਂ ਮੰਨੀ।
ਹੁਣ ਛੱਡ ਦੇ ਗੁੱਸਾ, ਕੋਈ ਗੱਲ ਨਹੀਂ।
ਹੁਣ ਆਇਆ ਊਂਠ ਪਹਾੜ ਦੇ ਥੱਲੇ।
ਠੀਕ ਆ, ਆ ਗਿਆ।
ਠੀਕ ਹੈ।
ਹੁਣ ਨਾ ਮੈਨੂੰ ਝਿੜਕਾਂ ਪਾ ਦੀ। ਚੱਲ ਜਾ, ਚਾਹ ਬਣਾ ਕੇ ਲਿਆ ਮੇਰੇ ਵਾਸਤੇ।
ਮੈਂ ਕਿਉਂ ਬਣਾਵਾਂ? ਮੈਂ ਨੌਕਰਾਣੀ ਆ?
ਬਣਾ ਦੇ, ਪਹਿਲਾਂ ਵੀ ਬਣਾ ਕੇ ਦਿੰਦੀ ਹੁੰਦੀ ਆ।
ਪਹਿਲਾਂ ਬਣਾ ਕੇ ਦਿੰਦੀ ਸੀ, ਹੁਣ ਨਹੀਂ।
ਤੇ ਹੁਣ ਕੀ ਹੋ ਗਿਆ?
ਹੁਣ ਭਾਬੀ ਨੂੰ ਕਹੋ ਨਾ ਬਣਾ ਕੇ ਦੇਗੀ।
ਤੂੰ ਬਣਾ ਕੇ ਦੇਣੀ ਦੇ ਦੇ, ਮੈਂ ਉਹਨੂੰ ਨਹੀਂ ਕਹਿਣਾ।
ਬਾਹਰੋਂ ਜਾ ਕੇ ਪੀਓ ਅੱਜ ਚਾਹ, ਘਰ ਨਹੀਂ ਬਣਨੀ।
ਠੀਕ ਹੈ।
ਹਾਂ, ਭਾਬੀ ਵੀ ਵਿਚਾਰੀ ਸਾਰਾ ਦਿਨ ਕੰਮ ਕਰਦੀ ਰਹਿੰਦੀ ਹੈ, ਕਦੀ ਚਾਹ ਦਾ ਆਰਡਰ ਮਾਰਦੇ, ਕਦੀ ਰੋਟੀਆਂ ਦਾ।
ਉਹ ਚੱਲ ਜਾ ਐਵੇਂ ਹੀ, ਬਹੁਤੀ ਹੇਜਰੀ ਨਾ ਬਣਿਆ ਕਰ ਉਹਦੀ ਤੂੰ।
ਬੰਨਾ ਵਾ।
ਕੋਈ ਨਹੀਂ, ਤੈਨੂੰ ਲੱਗ ਜੂਗਾ ਪਤਾ, ਪੈਸੇ ਵੀ ਉਹਦੇ ਕੋਲ ਲਈ ਫਿਰ।
ਵੀ ਗੱਲ ਸੁਣੋ, ਤੁਸੀਂ ਉਹਨੂੰ ਕਹਿ ਤਾ ਚਾਹ ਬਣਾਉਣ ਨੂੰ, ਮੈਨੂੰ ਕਹਿ ਦਿੰਦੇ ਕਿ ਚਾਹ ਬਣਾ ਦੇ ਸਿੰਮੀ। ਤੁਹਾਨੂੰ ਵੈਸੇ ਵੀ ਪਤਾ ਤੇ ਆ, ਉਹ ਕਿਹੜਾ ਕੋਈ ਕੰਮ ਕੁਮ ਕਰਦੀ ਆ ਰਸੋਈ 'ਚ।
ਚਾਹ ਪੀਣੀ ਸੀ, ਮੈਂ ਕਹਿ ਤਾ ਉਹਨੂੰ, ਤੈਨੂੰ ਕੀ ਇਹਦੇ ਵਿੱਚ? ਬਣਾ ਲੈਂਦੀ ਉਹ ਉਹ ਬਣਾ ਲੈਂਦੀ ਵਧੀਆ ਚਾਹ ਵੀ।
ਫਿਰ ਕੀ ਹੋਇਆ ਤੁਸੀਂ ਮੈਨੂੰ ਕਹਿ ਦਿੰਦੇ ਤੇ। ਉਹ ਗੱਲ ਤੇ ਠੀਕ ਆ, ਤੁਹਾਨੂੰ ਪਤਾ ਵਾ ਉਹ ਸਟੱਡੀ ਕਰਦੀ ਪਈ ਆ, ਉਹਦਾ ਦਿਮਾਗ ਹਲੇ ਪੜ੍ਹਾਈ 'ਚ ਲੱਗਾ ਹੋਇਆ ਵਾ, ਤੇ ਮੰਮੀ ਨੂੰ ਵੀ ਆ ਪਸੰਦ ਨਹੀਂ ਹੈਗਾ ਕਿ ਕੁੜੀ ਰਸੋਈ 'ਚ ਕੰਮ ਕਰੇ।
ਅੱਜ ਛੁੱਟੀ ਕੀਤੀ ਨਾ ਉਹਨੇ।
ਹੂੰ।
ਹਾਂ, ਤੇ ਬਣਾ ਲੂਗੀ ਚਾਹ, ਫਿਰ ਕੀ ਆ।
ਅੱਜ ਭੈਣ ਦੇ ਹੱਥ ਦੀ ਚਾਹ ਪੀਣ ਦਾ ਦਿਲ ਕਰਨ ਡਿਆ ਸੀ।
ਕੁਛ ਕਹਿਣਾ ਹੋਰ?
ਬਸ ਕਰੋ ਹੁਣ, ਕਿ ਨਿੱਕੀ ਜਿਹੀ ਗੱਲ ਦਾ ਗੁੱਸਾ ਕਰਕੇ ਬੈਠੇ ਰਹੋਗੇ?
ਕਰਦੇ ਪੂਰੀ ਫਿਰ, ਜੇ ਨਿੱਕੀ ਜਿਹੀ ਗੱਲ ਆ ਤੇ।
ਮੈਂ ਭਲਾ ਕੀ ਕਹਿਣੀ ਆ? ਉਹ ਗੱਲ ਥੋੜ੍ਹਾ ਨਾ ਕਰਨੀ ਆ।
ਮੈਂ ਪਰ ਉਹੀ ਗੱਲ ਕਰਨ ਦਿਆਂ ਨਾ।
ਕੰਮ ਤੇ ਨਹੀਂ ਜਾਣਾ ਅੱਜ?
ਨਹੀਂ, ਮੈਂ ਨਹੀਂ ਜਾਣਾ ਕੰਮ ਤੇ।
ਐਵੇਂ ਉਹਦੇ ਪਿੱਛੇ ਤੁਸੀਂ ਮੂੰਹ ਫੁਲਾ ਕੇ ਬੈਠੇ ਹੋਏ ਹੋ।
ਤੈਨੂੰ ਮੈਂ ਕੁਛ ਕਹਿਣ ਦਿਆਂ ਵਾਂ? ਜਾ ਤੂੰ ਆਪਣਾ ਕੰਮ ਕਰ।
ਅੱਜ ਤੁਸੀਂ ਕੰਮ ਤੇ ਕਿਉਂ ਨਹੀਂ ਜਾਣਾ? ਜਦੋਂ ਆਪਾਂ ਤੁਹਾਨੂੰ ਕਹੀਏ ਛੁੱਟੀ ਕਰੋ, ਉਦੋਂ ਤੁਸੀਂ ਛੁੱਟੀ ਨਹੀਂ ਕਰਦੇ, ਅੱਜ ਤੁਸੀਂ ਛੁੱਟੀ ਕਰਕੇ ਬਹਿ ਗਏ ਹੋ।
ਯਾਰ ਮੈਂ ਕੰਮ ਤੇ ਅੱਜ ਨਹੀਂ ਜਾਣਾ, ਮੈਂ ਕਦੀ ਵੀ ਨਹੀਂ ਜਾਇਆ ਕਰਨਾ ਹੁਣ।
ਹੈਂ, ਕਿਉਂ?
ਮੈਂ ਬੇਇੱਜ਼ਤੀ ਥੋੜੀ ਕਰਾਉਣ ਜਾਣਾ ਉੱਥੇ। ਰਾਹੁਲ ਦਾ ਵਿਆਹ ਹੋਇਆ ਵਾ, ਉਹਨੇ ਅੱਜ ਪਹਿਲੇ ਦਿਨ ਆਫਿਸ ਆਉਣਾ ਵਾ ਅਗਲੇ ਨੇ ਕਾਰ ਲੈ ਕੇ। ਉਹਦੀ ਉੱਥੇ ਟੌਰ ਬਣ ਜਾਣੀ ਤੇ ਮੇਰੀ ਬੇਇੱਜ਼ਤੀ ਕਰਨੀ ਉਹਨਾਂ ਨੇ।
ਆਏ ਹਾਏ, ਤੁਸੀਂ ਵੀ ਇੰਨੀ ਜਿਹੀ ਗੱਲ ਐਵੇਂ ਦਿਲ ਤੇ ਲਾ ਕੇ ਬਹਿ ਗਏ ਹੋ।
ਓਏ ਇੰਨੀ ਜੀ ਗੱਲ ਨਹੀਂ ਆ, ਮੈਂ ਨਹੀਂ ਐਕਟਿਵਾ ਤੇ ਜਾਇਆ ਕਰਨਾ।
ਮੇਰੀ ਗੱਲ ਸੁਣੋ, ਹਲੇ ਤੇ ਮੈਂ ਕੋਈ ਗੱਲ ਕੀਤੀ ਨਹੀਂ ਹੈ। ਜੇ ਮੈਂ ਗੱਲ ਉਹਨਾਂ ਨਾਲ ਕਰੂੰਗੀ ਵੀ, ਥੋੜਾ ਟਾਈਮ ਤੇ ਲੱਗੇਗਾ ਨਾ। ਤੁਸੀਂ ਤੇ ਇੱਕਦਮ ਖਹਿੜੇ ਪੈ ਗਏ ਹੋ।
ਮਤਲਬ ਹਾਲੇ ਗੱਲ ਕੀਤੀ ਨਹੀਂ ਹੈ।
ਹਲੇ ਨਹੀਂ ਕੀਤੀ, ਕੋਈ ਨਹੀਂ ਮੈਂ ਕਰੂੰਗੀ।
ਮੈਂ ਉਨੀ ਦੇਰ ਜਾਣਾ ਨਹੀਂ, ਮੈਂ ਜਾਣਾ ਤਾਂ ਜਾਣਾ ਬੁਲਟ ਤੇ, ਉਦਾਂ ਮੈਂ ਜਾਣਾ ਹੀ ਨਹੀਂ। ਬਥੇਰੀ ਹੋ ਗਈ ਹੁਣ, ਮੈਂ ਬੇਇੱਜ਼ਤੀ ਨਹੀਂ ਕਰਾ ਸਕਦਾ ਇੰਨੀ।
ਬੱਚਿਆਂ ਵਾਂਗੂ ਜਿੱਦ ਕਿਉਂ ਕਰਨ ਦਿਓ?
ਜਿੱਦ ਤੂੰ ਕਰਨ ਦੀ ਆ, ਕਹਿਣ ਤੂੰ ਨਹੀਂ ਡਈ ਉਹਨਾਂ ਨੂੰ।
ਮੈਂ ਕਹਿਣ ਤੇ ਦਈ ਆ, ਹੁਣ ਏਡੀ ਵੱਡੀ ਚੀਜ਼ ਦੀ ਤੁਸੀਂ ਡਿਮਾਂਡ ਕੀਤੀ ਹੈ ਉਹਨਾਂ ਕੋਲੋਂ, ਤੇ ਹਜੇ ਮੈਂ ਗੱਲ ਕਰੂੰਗੀ ਫੇਰ ਹੀ ਤਾਂ ਮੈਨੂੰ ਕੁਝ ਦੱਸਣਗੇ।
ਤੇ ਕਦੋਂ ਕਰਨੀ ਆ?
ਐਟ ਅ ਟਾਈਮ ਥੋੜੀ ਨਾ ਗੱਲ ਦੱਸਣਗੇ ਕਿ ਹਾਂ ਵੀ ਕਰ ਲਓ।
ਆ ਤੇ ਕਰ ਨਾ ਗੱਲ, ਤੂੰ ਗੱਲ ਕਰ, ਕੋਈ ਨਹੀਂ ਮੈਂ ਚੱਲ ਜਾਵਾਂਗਾ ਉਹਨਾਂ ਨਾਲ।
ਐਟ ਅ ਟਾਈਮ ਕੋਈ ਵੀ ਚੀਜ਼ ਪੂਰੀ ਇੰਨੀ ਛੇਤੀ ਨਹੀਂ ਹੁੰਦੀ, ਉਹ ਤੁਹਾਨੂੰ ਵੀ ਪਤਾ।
ਆਹੋ ਤੇ ਗੱਲ ਤੇ ਕਰ, ਗੱਲ ਕਰੇਂਗੇ ਫੇਰ ਹੀ ਉਹ ਕੁਛ ਕਰਨਗੇ ਅੱਗੋਂ।
ਕੋਈ ਨਹੀਂ ਮੈਂ ਅੱਜ ਗੱਲ ਕਰੂੰਗੀ, ਐਵੇਂ ਤੁਸੀਂ ਦਿਲ ਤੇ ਲਾ ਕੇ ਬੈਠੇ ਹੋਏ ਹੋ ਨੀ ਕੀ ਗੱਲ। ਹਾਂ।
ਆਹੋ ਕਰ ਲੂੰਗਾ ਮੈਂ।
ਤਾਂ ਹੁਣ ਕੰਮ ਤੇ ਜਾਣਾ ਅੱਜ ਕਿ ਨਹੀਂ, ਕਿ ਹੁਣ ਛੁੱਟੀਆਂ ਹੀ ਕਰਨੀਆਂ?
ਨਹੀਂ ਅੱਜ ਨਹੀਂ ਜਾਣਾ ਮੈਂ, ਅੱਜ ਅਗਲੇ ਨੇ ਪਹਿਲੇ ਦਿਨ ਕਾਰ ਲੈ ਕੇ ਆਉਣਾ, ਮੈਂ ਕਿਉਂ ਜਾਵਾਂ ਉੱਥੇ? ਮੈਂ ਘਰੇ ਰਹਿਣਾ ਅੱਜ। ਅੱਜ ਤੂੰ ਗੱਲ ਕਰ ਲੈ, ਜੇ ਉਹ ਮੈਨੂੰ ਕਹਿ ਦੇਣਗੇ ਤੇ ਫਿਰ ਮੈਂ ਚੱਲ ਜੂੰਗਾ ਕੱਲ।
ਚਲੋ ਭਾਜੀ ਚਾਹ, ਭਾਬੀ ਤੁਸੀਂ ਵੀ ਪੀ ਲਓ।
ਕੋਈ ਨਹੀਂ ਨੂਰ, ਪੀ ਲੈਣੀ ਆ।
ਫੇਰ ਤੁਸੀਂ ਇਹੀ ਗੱਲ ਸਟਾਰਟ ਕਰਕੇ ਬਹਿ ਗਏ ਨਾ, ਤੁਹਾਨੂੰ ਹੁਣ ਮੈਂ ਕੀ ਸਮਝਾ ਗਈ ਹਾਂ?
ਉਹ ਕਿਹੜੀ ਗੱਲ, ਅਸੀਂ ਤੇ ਵੈਸੇ ਨਾਰਮਲ ਗੱਲ ਕਰਨ ਦੇ ਆ। ਮੈਂ
ਕੋਈ ਗੱਲ ਨਹੀਂ ਨੂਰ।
ਨੋਰਮਲ ਗੱਲ ਕਰਨ ਦੇ ਹੋ?
ਮੈਨੂੰ ਕਹਿੰਦਾ, ਮੈਂ ਕਿਹਾ ਤੂੰ ਚਾਹ ਨਹੀਂ ਸਹੀ ਬਣਾਉਂਦੀ।
ਭਾਬੀ ਤੁਸੀਂ ਵੀ ਝੂਠ ਬੋਲਣ ਲੱਗ ਗਏ ਹੋ।
ਉਹ ਕਿੱਥੇ ਝੂਠ ਬੋਲਣ ਦੀ ਐਵੇਂ?
ਨਹੀਂ ਤੇ।
ਮੈਂ ਉਹਨੂੰ ਕਹਿਣ
ਮੈਂ ਤਾਂ ਉੱਥੋਂ ਸੁਣਦੀ ਆਨੀ ਪਈ ਆ।
ਕੀ ਹੋਇਆ ਵਾ? ਕੀ ਸੁਣ ਲਿਆ ਨੂਰ?
ਭਾਜੀ ਫੇਰ ਇੱਕੋ ਗੱਲ ਕਰੀ ਜਾਂਦੇ ਆ।
ਕੁਛ ਨਹੀਂ ਕਰਨ ਦੇ, ਉਹਨੂੰ ਪੁੱਛ। ਮੈਂ ਉਹਨੂੰ ਕਹਿੰਦਾ ਤੂੰ ਚਾਹ ਨਹੀਂ ਸਹੀ ਬਣਾਉਂਦੀ, ਆ ਚਾਹ ਪੀ ਲਾ, ਇਹੋ ਜਿਹੀ ਚਾਹ ਬਣਾਇਆ ਕਰਨੀ ਹੁਣ। ਮੇਰੀ ਭੈਣ ਪਤਾ ਕਿੰਨੀ ਸੋਹਣੀ ਚਾਹ ਬਣਾਉਂਦੀ ਹੈ।
ਉਹਦੇ ਨਾ ਫੁੱਲੀਆਂ ਨਾ ਪਾਓ ਭਾਜੀ। ਭਾਬੀ ਤੁਸੀਂ ਪੀ ਕੇ ਦੱਸੋ।
ਪੀ ਕੇ ਦੱਸਦੀ ਆ, ਰੁਕ। ਸਹੀ ਗੱਲ ਹੈ ਨੂਰ, ਚਾਹ ਬਹੁਤ ਟੇਸਟੀ ਬਣੀ ਆ।
ਇਹੋ ਤੇ ਮੈਂ ਕਹਿਣ ਦਿਆਂ, ਅੱਜ ਤੋਂ ਬਾਅਦ ਚਾਹ ਤੂੰ ਹੀ ਬਣਾਇਆ ਕਰਨੀ ਹੈ।
ਹਾਂ।
ਉਹਨੂੰ ਕਿੱਥੇ ਚਾਹ ਬਣਾਉਣੀ ਹੁੰਦੀ ਹੈ?
ਮੈਂ ਨਹੀਂ ਬਣਾਣੀ ਭਾਬੀ ਚਾਹ।
ਅਸੀਂ ਵੀ ਢੰਗ ਦੀ ਚਾਹ ਪੀ ਲਿਆ ਕਰਾਂਗੇ।
ਤੇ ਭਾਜੀ ਤੁਸੀਂ ਬਣਾ ਲਿਆ ਕਰੋ, ਤੁਸੀਂ ਵੀ ਤਾਂ ਬਣਾਉਂਦੇ ਹੋ।
ਠੀਕ ਹੈ, ਮੈਂ ਬਣਾ ਲਿਆ ਕਰੂੰਗਾ।
ਖੁਸ਼?
ਪਰ ਏਦਾਂ ਹੀ ਰਹਿਣਾ ਹੁਣ ਦੋਨਾਂ ਨੇ, ਠੀਕ ਹੈ? ਹੁਣ ਲੜਾਈ ਨਹੀਂ ਕਰਨੀ।
ਤੇ ਇਦਾਂ ਹੀ ਆ, ਲੜਨ ਕੌਣ ਡਿਆ ਵਾ?
ਠੀਕ ਹੈ ਭਾਬੀ?
ਹਾਂ।
ਜੇ ਭਾਜੀ ਤੁਹਾਨੂੰ ਕੁਛ ਕਹਿਣਗੇ ਨਾ, ਤੁਸੀਂ ਮੈਨੂੰ ਆ ਕੇ ਦੱਸਣਾ ਵਾ।
ਮੈਨੂੰ ਪਤਾ ਵਾ, ਮੇਰੀ ਭੈਣ ਬਹੁਤ ਸਿਆਣੀ ਆ।
ਹਮ, ਫਿਰ ਵੇਖਿਆ ਆਇਆ ਮੈਂ ਸ਼ਿਕਾਇਤ ਲਾਉਂਦੀ ਇੱਕ ਮਿੰਟ ਤੋਂ ਪਹਿਲਾਂ, ਆਪੇ ਫਿਰ ਤੀਰ ਵਾਂਗੂ ਸਿੱਧੇ ਹੋ ਜਾਓਗੇ ਤੁਸੀਂ।
ਚੱਲ ਜਾ ਪੜ੍ਹਾਈ ਕਰ ਲੈ ਹੁਣ, ਛੁੱਟੀ ਮਾਰ ਲਈ ਆ ਮੈਂ ਨਜਾਇਜ਼।
ਭਾਬੀ ਨੂੰ ਕੁਛ ਕਹਿਣਾ ਨਹੀਂ ਆ, ਠੀਕ ਹੈ ਭਾਬੀ?
ਕੋਈ ਨੀ ਨੂਰ, ਜਾ ਤੂੰ, ਕੋਈ ਪੜ੍ਹਾਈ ਕਰ ਤੂੰ ਆਪਣੀ।
ਠੀਕ ਹੈ, ਮੈਂ ਕਰਦੀ।
ਕਰ ਲਾ ਫੋਨ ਹੁਣ ਉਹਨਾਂ ਨੂੰ।
ਕਰ ਲੈਨੀ ਹੁਣ, ਚਾਹ ਤੇ ਪੀ ਪੀ ਲੈਣ ਦੋ। ਕਿ ਉਹ ਵੀ ਛੱਡ ਕੇ ਉਹਨੂੰ ਫੋਨ ਕਰ ਲਾਂ?
ਨਹੀਂ, ਪੀ ਰਮਾਨ ਨਾਲ, ਚਾਹ ਪੀ ਕੇ ਕਰ ਲਈ।
ਹਾਂ ਸਿੰਮੀ, ਕਦੋਂ ਦੀ ਫੋਨ ਕਰਦੀ ਪਈ ਤੂੰ ਮੈਨੂੰ? ਕੰਮ ਕੁਮ ਕਰ ਲਿਆ, ਵਿਹਲੀ ਹੋ ਗਈ ਹੈ?
ਵਿਹਲੀ ਹੋ ਗਈ ਮੈਂ, ਕੰਮ ਵੀ ਸਾਰਾ ਕਰ ਲਿਆ ਵਾ।
ਹੂੰ।
ਮੈਂ ਦੀਦੀ ਤੁਹਾਡੇ ਨਾਲ ਕੋਈ ਗੱਲ ਕਰਨੀ ਸੀ।
ਮੈਂ ਵੀ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕੀ ਹੋਇਆ?
ਉਦਣ ਭਾਬੀ ਆਏ ਨਹੀਂ ਸੀ ਸਾਡੇ ਵੱਲ?
ਹਾਂ ਹਾਂ ਹਾਂ।
ਚਾਚੀ ਤੇ ਭਾਬੀ ਜਦੋਂ ਗੱਲਾਂ ਕਰਦੇ ਪਏ ਸੀ। ਘਰ ਕਿੰਨਾ ਕੁ ਬੋਲੇ ਨੇ ਮੇਰੇ ਨਾਲ।
ਕਿਉਂ?
ਮੈਂ ਵੈਸੇ ਪਰੇਸ਼ਾਨ, ਤੈਨੂੰ ਪਤਾ ਕਿੱਦਾਂ ਬੋਲ ਗੱਲਾਂ ਕਰਦੇ ਪਏ ਸੀ। ਤੇ ਮੈਂ ਮੰਮੀ ਮੈਨੂੰ ਪੁੱਛਣ ਲੱਗ ਗਏ, ਤੈਨੂੰ ਕੀ ਹੋਇਆ ਵਾ? ਤੇ ਮੈਂ ਕਿਹਾ ਏਦਾਂ ਏਦਾਂ ਭਾਬੀ ਨਾ ਉੱਧਰ ਜਾ ਕੇ ਗੱਲਾਂ ਕਰਨ ਦੇ ਸੀ ਚਾਚੀ ਨਾਲ।
ਹੂੰ।
ਬਾਅਦ ਚੋਂ ਮੰਮੀ ਨੇ ਭਾਬੀ ਨੂੰ ਨੀ ਪੁੱਛਿਆ, ਉਹ ਰਸੋਈ ਜਾ ਕੇ ਮੈਨੂੰ ਬੋਲਣਾ ਸ਼ੁਰੂ ਹੋ ਗਏ।
ਉਹ ਗੱਲ ਤੋਂ ਨਾ ਵੀ ਹੋ ਗਈ।
ਕੀ ਪਤਾ ਐਵੇਂ ਮੈਨੂੰ ਕਹਿੰਦੇ ਕੀ ਚੁਗਲੀਆਂ ਕਰਕੇ ਆਈ ਆ ਉੱਧਰ ਇਹ। ਮੈਂ ਤੇ ਮੈਂ ਮੈਂ ਕਿਹਾ ਮੈਂ ਤੇ ਕੋਈ ਚੁਗਲੀਆਂ ਨਹੀਂ ਕੀਤੀਆਂ।
ਹੂੰ। ਫੇਰ?
ਚੱਲ ਤੂੰ ਦੱਸ, ਤੂੰ ਕਿਉਂ ਪਰੇਸ਼ਾਨ ਹੋਈ ਦੀ, ਕੀ ਹੋਇਆ ਵਾ?
ਆਏ ਘਰਾਂ ਦੇ ਸਿਆਪੇ ਨਹੀਂ ਮੁੱਕਦੇ। ਹੁਣ ਤੁਸੀਂ ਆਪਣੀ ਮੈਨੂੰ ਦੱਸਦੇ, ਮੈਨੂੰ ਤਾਂ ਹੋਰ ਟੈਨਸ਼ਨ ਹੋ ਗਈ ਆ।
ਕਿਉਂ, ਕੀ ਹੋਇਆ?
ਆ ਮੈਨੂੰ ਕਦੋਂ ਦੇ ਕਹਿੰਦੇ ਨੇ ਕਿ ਆਪਣੇ ਪੇਕਿਆਂ ਵਾਲਿਆਂ ਨੂੰ ਫੋਨ ਕਰਕੇ ਕਹਿ ਕੇ ਮੈਨੂੰ ਬੁਲਟ ਲੈ ਕੇ ਦਿਓ।
ਇਹਦਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ?
ਉਹਨਾਂ ਦਾ ਦਿਮਾਗ ਹੀ ਖਰਾਬ ਹੋਣਾ, ਉਹਨਾਂ ਨੇ ਤਾਂ ਦਿਮਾਗ ਮੇਰਾ ਖਰਾਬ ਕਰਤਾ ਵਾ।
ਮੈਂ ਤੇ ਇਹਨਾਂ ਦੀਆਂ ਤਾਰੀਫਾਂ ਹੀ ਬੜੀਆਂ ਕੀਤੀਆਂ ਸੀ ਉਹਨਾਂ ਸਾਹਮਣੇ, ਤਾਂ ਤੇਰੀ ਮੰਮੀ ਉਹਨਾਂ ਸਾਹਮਣੇ। ਤੇ ਉਹ ਤੇ ਬੜੇ
ਆਈ ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਕਿ ਮੈਂ ਉਹਨਾਂ ਨੂੰ ਹੁਣ ਕੀ ਕਵਾਂ, ਕਿੱਦਾਂ ਫੋਨ ਕਰਕੇ ਕਵਾਂ, ਤੇ ਆਹ ਤਾਂ ਖਹਿੜੇ ਪੈ ਗਏ ਆ ਕਿ ਉਹਨਾਂ ਨੂੰ ਫੋਨ ਕਰ, ਫੋਨ ਕਰ।
ਤੂੰ ਟੈਨਸ਼ਨ ਨਾ ਲੈ, ਇਹਨੂੰ ਨਾ ਮਤਲਬ ਮੈਂ ਸਮਝਾਨੀ ਆ। ਮੇਰੀ ਤੇ ਬੇਇੱਜ਼ਤੀ ਹੋ ਜਾਣੀ ਹੈ ਤੇਰੀ ਮੰਮੀ ਉਹਨਾਂ ਸਾਹਮਣੇ, ਉਹਨਾਂ ਨੇ ਕਹਿਣਾ ਤੂੰ ਤੇ ਬੜੀਆਂ ਤਾਰੀਫਾਂ ਕਰਦੀ ਪਈ ਹੈ ਕਿ ਬੜੇ ਚੰਗੇ ਹੈਗੇ ਨੇ।
ਗੱਲ ਵੀ ਤਾਂ ਸਹੀ ਹੈ, ਤੁਸੀਂ ਵੀ ਮੈਨੂੰ ਕਿੱਥੇ ਫਸਾਤਾ।
ਮੈਨੂੰ ਤੇ ਆਪਣੀ ਟੈਨਸ਼ਨ ਪੈ ਗਈ, ਹੁਣ ਕੀ ਕਰਾਂ ਮੈਂ। ਕੁਛ ਚਾਚੀ ਜੀ ਦੀਆਂ ਗੱਲਾਂ ਸੁਣ ਕੇ ਕੱਲ ਪਰਸੋਂ ਦੀਆਂ, ਤੋਂ ਕੱਲ ਭਾਬੀ ਲੜ ਪਏ ਘਰ, ਤੇ ਤੂੰ ਹੁਣ ਤੂੰ ਮੈਨੂੰ ਨਵੀਂ ਗੱਲ ਸੁਣਾਤੀ ਹੈ।
ਦੀਦੀ, ਪਰ ਇਸ ਗੱਲ ਦਾ ਕੋਈ ਹੱਲ ਵੀ ਤੇ ਨਹੀਂ ਨਾ ਹੈਗਾ। ਹੁਣ ਉਹ ਮੈਨੂੰ ਕਹਿੰਦੇ ਨੇ ਮੈਂ ਕੰਮ ਤੇ ਨਹੀਂ ਜਾਣਾ, ਤੇ ਉੱਤੋਂ ਤੇ ਮੰਮੀ ਆ ਗਏ ਤੇ ਉਹਨਾਂ ਨੇ ਵੀ ਮੈਨੂੰ ਬੋਲਣਾ ਵਾ ਕਿ ਮੁੰਡਾ ਤੂੰ ਘਰ ਬਿਠਾਤਾ ਹੋਇਆ ਵਾ, ਕੰਮ ਤੇ ਨਹੀਂ ਜਾਣ ਦਿਆ, ਤੇ ਆਪਾਂ ਖਾਣਾ ਪੀਣਾ ਕੀ ਹੈ ਫਿਰ?
ਕੋਈ ਨੀ, ਮੈਂ ਵੇਖਦੀ ਕਰਦੀ ਇਹਦੇ ਨਾਲ ਗੱਲ ਜਰਾ।
ਇੰਨੀ ਟੈਨਸ਼ਨ ਪਾਤੀ ਇਹਨਾਂ ਨੇ ਤੇ ਸੱਚੀ।
ਇਹ ਤੂੰ ਸਾਰਾ ਦਿਨ ਘਰ ਲੱਗੀ ਰਹਿੰਦੀ ਹੈ, ਘਰ ਕੰਮ ਵੀ ਕਰਦੀ ਰਹਿੰਦੀ ਹੈ, ਤਾਂ ਵੀ ਏਦਾਂ ਕਰਦੇ ਪਏ ਨੇ।
ਤੇ ਹੋਰ ਪਹਿਲਾਂ ਇਹਨਾਂ ਦੀ ਡਿਮਾਂਡ ਸੀਗੀ ਕਿ ਮੰਮੀ ਨੂੰ ਗਹਿਣੇ ਦੇ ਦੇ, ਚਾਬੀ ਦੇ ਦੇ, ਮੈਂ ਉਹ ਵੀ ਦੇ ਦਿੱਤੀ, ਤੇ ਹੁਣ ਆਹ ਨਵੀਂ ਗੱਲ ਸ਼ੁਰੂ ਹੋ ਗਈ ਕਿ ਮੈਨੂੰ ਬੁਲਟ ਲੈ ਕੇ ਦਿਓ।
ਤੂੰ ਇਹ ਗੱਲ ਤੇ ਮੈਨੂੰ ਦੱਸੀ ਨੀ ਗਹਿਣਿਆਂ ਵਾਲੀ।
ਕੀ ਦੱਸਾਂ ਹੁਣ ਦੀਦੀ ਤੁਹਾਨੂੰ ਵੀ।
ਤੁਹਾਨੂੰ ਤਾਂ ਸਭ ਪਤਾ ਹੀ ਹੈ ਦੋਵੇਂ ਮਾਂ ਪੁੱਤ ਕਿੱਦਾਂ ਦੇ ਹੈਗੇ ਆ।
ਪਰ ਪਹਿਲਾਂ ਤੇ ਮੈਨੂੰ ਕਹਿੰਦੇ ਸੀ ਬੜੇ ਚੰਗੇ ਆ, ਚਾਚੀ ਜੀ ਵੀ ਕਹਿੰਦੇ ਸੀ ਕੋਈ ਨਹੀਂ ਤੂੰ ਕਰਾ ਰਿਸ਼ਤਾ, ਕੁੜੀ ਬੜੀ ਸੋਹਣੀ ਹੈਗੀ ਹੈ, ਤੂੰ ਕਰਾ ਦੇ। ਕੋਈ ਨਹੀਂ ਸਿੰਮੀ, ਮੈਂ ਗੱਲ ਕਰਦੀ ਇਹਦੇ ਨਾਲ, ਅਮਨ ਨਾਲ।
ਨਹੀਂ ਨਹੀਂ ਦੀਦੀ, ਤੁਸੀਂ ਕੀ ਗੱਲ ਕਰਨੀ, ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਉਹਨਾਂ ਨੇ ਤੇ ਮੇਰੇ ਗੱਲ ਸਿਆਪਾ ਪਾ ਦੇਣਾ ਵਾ। ਉਹਨਾਂ ਨੇ ਕਹਿਣਾ ਕਿ ਤੂੰ ਮੇਰੀਆਂ ਚੁਗਲੀਆਂ ਭਾਬੀ ਨੂੰ ਲਾਉਣੀ ਆ।
ਤੇ ਫਿਰ ਕਿੱਦਾਂ ਚੱਲੇਗਾ ਏਦਾਂ, ਤੂੰ ਦੱਸ।
ਕੀ ਕਰਾਂ ਦੀਦੀ ਮੈਂ ਹੁਣ, ਅੰਦਰ ਬੈਠੇ ਹੋਏ ਆ, ਕੰਮ ਤੇ ਵੀ ਨਹੀਂ ਜਾਣਦੇ ਉੱਤੋਂ।
ਏਦਾਂ ਤੇ ਫਿਰ ਤੈਨੂੰ ਹੋਰ ਟੈਨਸ਼ਨ ਪਾਉਣਗੇ। ਅੱਜ ਮੋਟਰਸਾਈਕਲ ਕਹਿ ਤਾ, ਕੱਲ ਨੂੰ ਕੋਈ ਵੱਡੀ ਚੀਜ਼ ਕਹਿ ਦੇਣਗੇ ਉਹ ਲੈ ਕੇ ਆ ਫੇਰ।
ਤੇ ਮੈਂ ਉਹੀ ਤਾਂ ਸੋਚਣ ਆ ਕਿ ਇਹਦਾ ਕਿੱਦਾਂ ਹੱਲ ਕੱਢਾਂ ਹੁਣ।
ਤਾਂ ਹੀ ਤੇ ਤੈਨੂੰ ਕਹਿਣ ਨੀ, ਮੈਨੂੰ ਕਰ ਲੈਣ ਦੇ ਗੱਲ ਉਹਦੇ ਨਾਲ।
ਨਹੀਂ ਦੀਦੀ, ਹਲੇ ਤੇ ਮੈਂ ਇਹਨਾਂ ਨੂੰ ਟਾਲਣੀ ਆ, ਜਿੰਨੀ ਦੇਰ ਤੱਕ ਮੇਰੇ ਕੋਲ ਹੋਏਗਾ ਉਨੀ ਦੇਰ ਤੱਕ ਮੈਂ ਟਾਲਾਂਗੀ, ਜੇ ਨਹੀਂ ਕੁਝ ਬਣੇਗਾ ਤਾਂ ਫਿਰ ਮੈਂ ਤੁਹਾਨੂੰ ਦੱਸੂੰਗੀ।
ਕੋਈ ਨਹੀਂ, ਫਿਰ ਤੂੰ ਮੈਨੂੰ ਦੱਸੀ ਜ਼ਰੂਰ, ਠੀਕ ਹੈ? ਤੂੰ ਗੱਲ ਕਰਕੇ ਵੇਖ ਇੱਕ ਵਾਰੀ ਆਪ।
ਕੋਈ ਨਹੀਂ, ਮੈਂ ਕਰਕੇ ਦੱਸੂੰਗੀ ਫਿਰ ਤੁਹਾਨੂੰ। ਹੈਂ?
ਹਾਂ, ਮੈਨੂੰ ਦੱਸੀ।
ਠੀਕ ਆ।
ਚੱਲ ਠੀਕ ਹੈ ਫਿਰ, ਭਾਬੀ ਵੀ ਕਿਤੇ ਗਏ ਤੇ ਮੈਂ ਤਾਂ ਆ ਗਈ ਆ, ਹੁਣ ਮੈਂ ਜਾਵਾਂ।
ਚਲੋ ਠੀਕ ਆ ਫਿਰ। ਹਾਂ ਠੀਕ ਆ।
ਚੰਗਾ।